ਪਿਛਲੇ ਦਿਨੀਂ ਸੰਸਦ ਵਿੱਚ ਵਿਰੋਧੀ ਧਿਰ ਦੇ ਨੇਤਾ ਅਤੇ ਕਾਂਗਰਸ ਦੇ ਸੀਨੀਅਰ ਆਗੂ ਰਾਹੁਲ ਗਾਂਧੀ ਵੱਲੋਂ ਹਿੰਦੂਆਂ ਪ੍ਰਤੀ ਕੱਟੜ ਟਿੱਪਣੀ ਨੂੰ ਲੈ ਕੇ ਪੂਰੀ ਭਾਜਪਾ ਵਿੱਚ ਵਿਰੋਧ ਦੇਖਣ ਨੂੰ ਮਿਲ ਰਿਹਾ ਹੈ। ਜਗ੍ਹਾ ਜਗ੍ਹਾ ਭਾਜਪਾ ਵੱਲੋਂ ਰਾਹੁਲ ਗਾਂਧੀ ਦਾ ਵਿਰੋਧ ਕੀਤਾ ਜਾ ਰਿਹਾ ਹੈ। ਉੱਥੇ ਹੀ ਦੂਜੇ ਪਾਸੇ ਅੰਮ੍ਰਿਤਸਰ ਵਿੱਚ ਸਾਬਕਾ ਰਾਜ ਸਭਾ ਦੇ ਮੈਂਬਰ ਅਤੇ ਭਾਜਪਾ ਦੇ ਨੇਤਾ ਸ਼ਵੇਤ ਮਲਿਕ ਵੱਲੋਂ ਪ੍ਰੈਸ ਕਾਨਫਰੰਸ ਰਾਹੀਂ ਰਾਹੁਲ ਗਾਂਧੀ ਦੇ ਇਸ ਬਿਆਨਬਾਜ਼ੀ ਦੇ ਉੱਤੇ ਨਿਖੇਧੀ ਕੀਤੀ ਗਈ ਹੈ। Bureau report, KRT News Network.
ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਪ੍ਰਦੇਸ਼ ਦੇ ਔਰ ਨਾਲ ਬੈਠੇ ਨੇ, ਜਿਨ੍ਹਾਂ ਨੇ ਸੈਂਟਰ ਹਲਕੇ ਚੋਂ ਚੁਣਾਵ ਵੀ ਲੜਿਆ, ਡਾਕਟਰ ਰਾਮ ਚਾਵਲਾ ਜੀ, ਔਰ ਮੇਰੇ ਨਾਲ ਮੇਰੀ ਟੀਮ ਦੇ ਵਿੱਚ ਉਪ ਅਧਿਅਕਸ਼ ਸੰਜੀਵ ਖੋਸਲਾ ਜੰਟੂ ਜੀ ਤੇ ਸਾਡੇ ਆਫਿਸ ਦੇ ਇੰਚਾਰਜ ਦੁਬਰਾ ਜੀ। ਮੈਂ ਜਿਹੜੇ ਰਾਹੁਲ ਗਾਂਧੀ ਨੇ ਕੱਲ ਸੰਸਦ ਦੇ ਵਿੱਚ ਟਿੱਪਣੀਆਂ ਕੀਤੀਆਂ, ਖਾਸ ਕਰਕੇ ਸਾਡੇ ਸਮਾਜ ਦੇ ਵਿੱਚ ਉਹਦਾ ਗਲਤ ਅਸਰ ਗਿਆ ਹੈ।
ਮੇਰੇ ਛੋਟੇ ਭਾਈ, ਭਾਜਪਾ ਅੰਮ੍ਰਿਤਸਰ ਦੇ ਕਰਮਸ਼ੀਲ ਅਧਿਅਕਸ਼ ਡਾਕਟਰ ਹਰਵਿੰਦਰ ਸਿੰਘ ਸੰਧੂ ਜੀ, ਵਰਿਸ਼ਠ ਭਾਜਪਾ ਨੇਤਾ ਔਰ ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰੈਸ ਦੇ ਬੰਧੂ, ਮਾਤਰ ਸ਼ਕਤੀ, ਅੱਜ ਤੁਸੀਂ ਇੱਥੇ ਉਪਸਥਿਤ ਹੋਏ ਹੋ, ਮੈਂ ਤੁਹਾਡਾ ਹਾਰਦਿਕ ਧੰਨਵਾਦ ਕਰਦਾ। ਔਰ ਅੱਜ ਦੇਸ਼ ਦਾ ਬੜਾ ਦੁਰਭਾਗਯ ਹੈ ਕਿ ਇੱਕ ਮਾਨਸਿਕ ਰੂਪ ਦੇ ਵਿੱਚ ਅਰਿਪੱਕਵ ਵਿਅਕਤੀ, ਅਰਿਪੱਕਵ ਕਹਿੰਦੇ ਆ ਇਮੈਚੁਰ ਵਿਅਕਤੀ, ਉਹ ਅੱਜ ਕੇਵਲ 99 ਸੀਟਾਂ ਜਿੱਤ ਕੇ, 543 ਦੀ ਲੋਕ ਸਭਾ ਹੈ, ਪਰ ਜੁਗਾੜਬੰਦੀ ਕਰਕੇ ਕੇਵਲ 99 ਸੀਟਾਂ ਜਿੱਤ ਕੇ ਕਾਂਗਰਸ ਦੀਆਂ ਉਹ ਅੱਜ ਲੋਕ ਸਭਾ ਦਾ ਵਿਪਕਸ਼ ਦਾ ਨੇਤਾ ਬਣ ਗਿਆ ਹੈ, ਰਾਹੁਲ ਗਾਂਧੀ। ਸੋ ਇਹ ਤਾਂ ਸਭ ਜਾਣਦੇ ਹੀ ਹੈ ਕਿ ਰਾਹੁਲ ਗਾਂਧੀ ਦਾ ਮਾਨਸਿਕ ਸਤਰ ਕਿਸ ਲੈਵਲ ਤੇ ਹੈ ਕਿ ਸੰਸਦ ਦੇ ਆਪਣੇ ਜੀਵਨ ਵਿੱਚ ਕਦੀ ਤੇ ਉਹਨਾਂ ਦੀ ਅੱਖ ਫਿਸਲ ਜਾਂਦੀ ਸੀ, ਕਦੀ ਉਹਨਾਂ ਦੀ ਜ਼ੁਬਾਨ ਫਿਸਲ ਜਾਂਦੀ ਸੀ, ਕਦੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਉਹ ਜੱਫਾ ਪਾਉਣ ਲਈ ਉਛਲ ਕੇ ਚਲੇ ਜਾਂਦੇ ਸੀ। ਸੋ ਅਸੀਂ ਉਹਨਾਂ ਤੋਂ ਬੜੇ ਪਰਿਚਿਤ ਹਾਂ ਔਰ ਕਈ ਤਰ੍ਹਾਂ ਦੇ ਨਾਵਾਂ ਦੇ ਨਾਲ ਉਹ ਸੁਸ਼ੋਭਿਤ ਵੀ ਹੁੰਦੇ ਰਹੇ ਨੇ। ਪਰ ਦੁਰਭਾਗਯ ਹੈ ਦੇਸ਼ ਦਾ ਕਿ ਐਸਾ ਵਿਅਕਤੀ ਅੱਜ ਇੰਨੇ ਵੱਡੇ ਦਾਇਤਵ ਦੇ ਉੱਤੇ, ਜਿੱਥੇ ਕਿ ਅਟਲ ਬਿਹਾਰੀ ਵਾਜਪਾਈ ਜੀ ਬੈਠਿਆ ਕਰਦੇ ਸੀ, ਜਿੱਥੇ ਕਿ ਸਵਰਗੀ ਅਰੁਣ ਜੇਤਲੀ ਜੀ ਬੈਠਿਆ ਕਰਦੇ ਸੀ, ਜਿੱਥੇ ਕਿ ਸਵਰਗੀ ਸੁਸ਼ਮਾ ਸਵਰਾਜ ਜੀ ਬੈਠਿਆ ਕਰਦੇ ਸੀ, ਸੋ ਐਸੇ ਦਾਇਤਵ ਦੇ ਉੱਤੇ ਇਹ ਰਾਹੁਲ ਗਾਂਧੀ ਨਾਂ ਦਾ ਵਿਅਕਤੀ ਜਿਹੜਾ ਹੈ, ਉਹ ਅੱਜ ਆ ਗਿਆ ਹੈ। ਔਰ ਉਹ ਕਹਿੰਦੇ ਨੇ ਕਿ ਪਹਿਚਾਨ ਤੇ ਉਸ ਵਿਅਕਤੀ ਦੀ ਸਭ ਨੂੰ ਹੈ ਹੀ, ਸੋ ਆਚਰਨ ਤੇ ਵਿਵਹਾਰ ਵੀ ਉਹਦਾ ਉਸ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਉਹਦੀ ਪਹਿਚਾਨ ਸ਼ੁਰੂ ਤੋਂ ਦੇਸ਼ ਵਿੱਚ ਬਣੀ। ਤੇ ਅੱਜ ਉਹਨੇ ਕੱਲ ਹਿੰਦੂ, ਜਿਹੜਾ ਕਿ ਇੱਕ ਮੈਜੋਰਿਟੀ ਦੇ ਵਿੱਚ ਅਸੀਂ 80% ਇਹ ਦੇਸ਼ ਦੀ ਜਨਸੰਖਿਆ ਹਿੰਦੂ ਹੈ। ਇਹ ਦੇਸ਼ ਸੈਕੂਲਰ ਦੇਸ਼ ਹੈ, ਸਾਰੇ ਧਰਮਾਂ ਦੇ ਲੋਕ ਬੜੇ ਪਿਆਰ ਦੇ ਨਾਲ ਰਹਿੰਦੇ ਨੇ ਔਰ ਸਪੈਸੀਫਿਕਲੀ ਹਿੰਦੂਆਂ ਨੂੰ ਹਿੰਸਕ ਲਫ਼ਜ਼ ਉਸ ਵਿਅਕਤੀ ਨੇ ਕਿਹਾ। ਇਹ ਕਿੱਡਾ ਦੁਰਭਾਗਿਆਪੂਰਨ ਸ਼ਬਦ ਹੈ ਉਸ ਵਿਅਕਤੀ, ਉਹਦੇ ਬਾਰੇ ਤਾਂ ਮੈਂ ਜਾਣਦਾ ਹੀ ਆ ਕਿ ਉਹ ਆਪਣੇ ਦਾਦਾ ਜੀ ਦਾ ਨਾਂ ਨਹੀਂ ਲੈਂਦਾ, ਫਿਰੋਜ਼ ਗਾਂਧੀ ਜੀ ਦਾ, ਜਿਹੜੇ ਕਿ ਪਾਰਸੀ ਸੀ। ਉਹਦੇ ਮਾਤਾ ਜੀ ਇਟਲੀ ਤੋਂ ਆਏ ਸੀ ਤੇ ਉਹਨੂੰ ਕੀ ਪਤਾ ਹੈ ਕਿਸੇ ਧਰਮ ਦਾ ਤੇ ਕਿਸੇ ਯਾਰ ਕਰਨਾ ਹੈ ਯਾਰ। ਦੱਸਣਗੇ ਕਿ ਉਹ ਇਟਲੀ ਦੇ ਨੇ ਕਿ ਭਾਰਤ ਦੇ ਨੇ। ਇਹ ਤੇ ਉਹੀ ਦੱਸਣਗੇ ਕਿ ਉਹ ਆਪਣੇ ਦਾਦਾ ਜੀ ਫਿਰੋਜ਼ ਗਾਂਧੀ ਜੋ ਪਾਰਸੀ ਸੀ, ਉਹਨਾਂ ਦਾ ਨਾਂ ਕਿਉਂ ਨਹੀਂ ਅੱਜ ਤੱਕ ਲੈਂਦੇ। ਇਹ ਤੇ ਇਤਿਹਾਸ ਨੂੰ ਪਤਾ ਹੈ ਕਿ ਉਹ ਕੌਣ ਨੇ। ਸੋ ਇਹ ਤੇ ਦੇਸ਼ ਦੀ ਜਨਤਾ ਨੂੰ ਦੇਖਣਾ ਪਏਗਾ ਕਿ ਉਹਨਾਂ ਦਾ ਪ੍ਰਿਸ਼ਠ ਭੂਮੀ ਕੀ ਹੈ। ਇਹ ਮੈਂ ਸਮਝਦਾ ਕਿ ਦੇਸ਼ ਦੀ ਜਨਤਾ ਇਹਦੇ ਬਾਰੇ ਡਿਸਾਈਡ
ਅਗਨੀਵੀਰ ਦੇ ਸ਼ਹੀਦ ਦਾ ਦਰਜਾ ਤੇ ਵੀ ਸਵਾਲ ਖੜਾ ਕੀਤੇ ਰਾਹੁਲ।
ਰਾਜਨਾਥ ਜੀ ਨੇ ਤੁਰੰਤ ਕਹਿਤਾ, ਰਾਹੁਲ ਗਾਂਧੀ ਜੀ ਨੂੰ ਜਾਣਕਾਰੀ ਤੇ ਕੋਈ ਹੈ ਨਹੀਂ। ਮੈਂ ਤੇ ਇਮੈਚੁਰਡ ਵਰਡ ਯੂਜ਼ ਕੀਤਾ। First time I am using this word for the leader of the opposition. Leader of the opposition is a very responsible designation. So that way his speech indicates that he is the most ever immature leader in the history of India, leader of opposition. ਸੋ ਉਸ ਲਿਹਾਜ਼ ਦੇ ਨਾਲ ਮੈਂ ਉਹਨਾਂ ਦੇ ਦਿਮਾਗ ਤੇ ਬਹੁਤ ਕੁਝ ਅਸੀਂ ਦੇਖ ਚੁੱਕੇ ਹਾਂ ਉਹਨਾਂ ਦਾ। ਇਸੇ ਕਰਕੇ ਦੇਸ਼ ਦੇ ਲੋਕ ਉਹਨਾਂ ਨੂੰ ਕਈ ਨਾਵਾਂ ਤੋਂ ਸੁਸ਼ੋਭਿਤ ਕਰਦੇ ਰਹੇ। ਤਾਂ ਮੈਨੂੰ ਲੱਗਦਾ ਹੈ ਕਿ ਦੇਸ਼ ਦੇ ਇਤਿਹਾਸ ਦੇ ਵਿੱਚ ਇਹ ਇੱਕ ਬੜਾ ਅਜੀਬ ਜਿਹਾ ਨਿਰਣੈ ਆਪੋਜੀਸ਼ਨ ਨੇ ਲਿਆ ਹੈ ਕਿ ਐਸੇ ਅਰਿਪੱਕਵ, ਇਮੈਚੁਰਡ ਵਿਅਕਤੀ ਰਾਹੁਲ ਗਾਂਧੀ ਨੂੰ ਇੱਕ ਕਮਾਨ ਸੌਂਪੀ।
ਤੇ ਤੁਹਾਨੂੰ ਨਹੀਂ ਲੱਗਦਾ ਕਿ ਨੇਤਾ ਪ੍ਰਤੀਪਕਸ਼ ਬਣਨ ਤੋਂ ਬਾਅਦ ਉਹ ਇਸ ਤਰ੍ਹਾਂ ਬਿਹੇਵ ਕਰਨਾ ਸ਼ੁਰੂ ਹੋ ਗਏ, ਸ਼ਾਇਦ ਉਹ ਬ੍ਰਾਂਡਿੰਗ ਆਪਣੇ ਆਪ ਨੂੰ ਐਸਟੈਬਲਿਸ਼ ਕਰਨ ਵਾਸਤੇ ਸਾਰੇ ਧਰਮ ਜਾਤਾਂ ਵਿੱਚ, ਜਿੱਦਾਂ ਉਹਨਾਂ ਨੇ ਸਾਰੇ ਧਰਮਾਂ ਦੇ ਜਿਹੜੇ ਚਿੱਤਰ ਜਿਸ ਤਰ੍ਹਾਂ ਵੀ ਯੂਜ਼ ਕੀਤੇ, ਉਹ ਕਿਤੇ ਨਾ ਕਿਤੇ ਇੱਕ ਆਪਣੀ ਬ੍ਰਾਂਡ ਐਸਟੈਬਲਿਸ਼ ਕਰਨ ਵਾਸਤੇ ਕੀਤੇ?
ਐਸਾ ਹੈ ਕਿ ਗੁੱਡ ਕੁਐਸਚਨ। ਰਾਹੁਲ ਗਾਂਧੀ ਨੂੰ ਸੰਸਦ ਦੀ ਪਰਿਭਾਸ਼ਾ ਹੀ ਨਹੀਂ ਪਤਾ ਹਾਲੇ ਤੱਕ। ਪੁਰਾਣੇ ਸੰਸਦ ਦੇ ਮੈਂਬਰ ਨੇ ਉਹ ਚਰਚਾ, ਮੈਂ ਵੀ ਰਿਹਾ ਸੰਸਦ ਦਾ ਮੈਂਬਰ 6 ਸਾਲ। ਸੰਸਦ ਦੇ ਵਿੱਚ ਰਾਸ਼ਟਰਪਤੀ ਜੀ ਦੇ ਅਭਿਭਾਸ਼ਣ ਤੇ ਚਰਚਾ ਚੱਲ ਰਹੀ ਹੈ ਤੇ ਜੋ ਉੱਥੇ ਚਰਚਾ ਚੱਲ ਰਹੀ ਹੈ, ਅਸੀਂ ਉਹਦੇ ਤੇ ਬੋਲਣਾ ਹੁੰਦਾ ਹੈ। ਔਰ ਨੇਤਾ ਵਿਪਕਸ਼ ਜਿਹੜਾ ਹੈ, ਉਹਨੇ ਰਾਸ਼ਟਰਪਤੀ ਜੀ ਦਾ ਨਾਂ ਹੀ ਨਹੀਂ ਲਿਆ, ਉਹ ਆਪਣਾ ਹੀ ਸੈਲਫ ਬ੍ਰਾਂਡਿੰਗ ਕਰਨ ਲੱਗਾ। ਠੀਕ ਕਹਿ ਰਹੇ ਹੋ ਤੁਸੀਂ ਕਿ ਰਾਹੁਲ ਗਾਂਧੀ ਜੀ ਨੂੰ ਨਾ ਦੇਸ਼ ਦੀ ਚਿੰਤਾ ਹੈ, ਰਾਹੁਲ ਗਾਂਧੀ ਜੀ ਨੂੰ ਨਾ ਸੰਸਦੀय ਪ੍ਰਣਾਲੀ ਦੀ ਚਿੰਤਾ ਹੈ, ਰਾਹੁਲ ਗਾਂਧੀ ਨੂੰ ਨਾ ਲੋਕਤੰਤਰ ਦੀ ਚਿੰਤਾ ਹੈ, ਰਾਹੁਲ ਗਾਂਧੀ ਨੂੰ ਕੇਵਲ ਸੈਲਫ ਬ੍ਰਾਂਡਿੰਗ ਦੀ ਚਿੰਤਾ ਹੈ।
Any other question?
Sir, Gujarat ਵਿੱਚ ਕਹਿੰਦਾ ਇੰਡੀ ਗਠਬੰਧਨ ਦੀ 2027 ਵਿੱਚ ਸਰਕਾਰ ਬਣਨ ਜਾ ਰਹੀ ਹੈ, ਰਾਹੁਲ ਗਾਂਧੀ ਕਹਿੰਦੇ।
ਨਹੀਂ, ਐਸਾ ਹੈ ਕਿ ਰਾਹੁਲ ਗਾਂਧੀ ਕੀ ਕਹਿੰਦੇ ਨੇ?
2027 ਵਿੱਚ ਇੰਡੀ ਗਠਬੰਧਨ ਦੀ ਸਰਕਾਰ ਬਣੇਗੀ।
ਸਰ, ਰਾਹੁਲ ਗਾਂਧੀ ਸ਼ੇਖ ਚਿੱਲੀ ਕੇ ਹਸੀਨ ਸਪਨੇ, let him dream, result will come.
Sir, ਜਿਸ ਤਰ੍ਹਾਂ ਕੁਝ ਵੀ ਬੋਲ ਦਿੰਦੇ ਨੇ, ਸੋਚਦੇ ਨਹੀਂ ਨੇ, ਔਰ ਅੱਜ ਫਿਰ ਇੱਕ ਵਾਰ ਹਿੰਦੂਤਵ ਤੇ ਐਡੀ ਵੱਡੀ ਗੱਲ ਕਹਿ ਦੇਣਾ ਤੇ ਉਸ ਤੋਂ ਬਾਅਦ ਸੋਚਣਾ ਨਾ, ਸਿਰਫ ਇੱਕ ਅਗਰ ਗੱਲ ਕਰੀਏ 80 ਕਰੋੜ ਲੋਕਾਂ ਬਾਰੇ, ਉਹਨਾਂ ਨੂੰ ਨਿਗਲੈਕਟ ਕਰਿਆ, ਤੇ ਕੀ ਕਹਿਣਾ ਚਾਹੋਗੇ ਇਹਦੇ?
ਮੈਂ ਤੇ ਇੰਡੀ ਗਠਬੰਧਨ ਦੇ ਜਿਹੜੇ ਨੇਤਾ ਨੇ, ਚਾਹੇ ਉਹ ਅਖਿਲੇਸ਼ ਯਾਦਵ ਜੀ ਨੇ, ਚਾਹੇ ਉਹ ਮਮਤਾ ਜੀ ਨੇ, ਕਾਫੀ ਸੀਨੀਅਰ ਨੇ, ਔਰ ਕਾਂਗਰਸ ਦੇ ਵਿੱਚ ਵੀ ਕਈ ਵਰਿਸ਼ਠ ਨੇਤਾ ਨੇ, ਉਹਨਾਂ ਨੂੰ ਕਹਾਂਗਾ ਕਿ ਤੁਸੀਂ ਇਹ ਕੀ ਨਿਰਣੇ ਲਿੱਤਾ ਹੈ ਕਿ ਐਸੇ ਵਿਅਕਤੀ ਨੂੰ ਤੁਸੀਂ ਆਪਣਾ ਨੇਤਾ ਨਿਰਵਾਚਿਤ किया है। अभी तो आरंभ है, आगे आगे देखिए होता है क्या।
ਜੀ, ਜਿਸ ਤਰ੍ਹਾਂ ਸਰ ਪਿੱਛੇ ਰਿਹਾ ਰਹੇਗਾ।
ਐਸਾ ਹੈ ਕਿ ਇਹ ਗਠਬੰਧਨ ਸਵਾਰਥਾਂ ਦਾ ਗਠਬੰਧਨ ਹੈ, ਇਹ ਗਠਬੰਧਨ ਜੇਲ੍ਹ ਤੋਂ ਬਚਣ ਦਾ ਗਠਬੰਧਨ ਹੈ, ਇਹ ਗਠਬੰਧਨ ਭ੍ਰਸ਼ਟਾਚਾਰੀਆਂ ਦਾ ਗਠਬੰਧਨ ਹੈ, ਇਹ ਗਠਬੰਧਨ ਮੋਦੀ ਜੀ ਜੈਸੇ ਇਮਾਨਦਾਰ ਵਿਅਕਤੀ ਦੀ ਸੁਨਾਮੀ ਤੋਂ ਬਚਣ ਲਈ ਬਣਾਇਆ ਹੋਇਆ ਗਠਬੰਧਨ ਹੈ। ਔਰ ਕੋਈ ਵੀ ਗਠਬੰਧਨ ਜਿਹੜਾ ਨਿੱਜੀ ਸਵਾਰਥਾਂ ਦੇ ਉੱਤੇ ਬਣਿਆ ਹੈ, ਉਹ ਕਦੀ ਵੀ ਅੱਜ ਤੱਕ ਸਫਲ ਨਹੀਂ ਹੋਇਆ। ਇਹ ਭਾਰਤ ਦੇ ਇਤਿਹਾਸ ਦੇ ਵਿੱਚ ਕਈ ਐਸੇ ਜਿਹੜੇ ਨੇ ਉਹ ਮੌਕੇ ਆਏ ਕਿ ਐਸੇ ਗਠਬੰਧਨ ਬਣੇ ਔਰ ਥੋੜੇ ਸਮੇਂ ਵਿੱਚ ਹੀ ਐਨਡੀ ਗਠਬੰਧਨ ਜੈਸੇ ਚਰਮਰਾ ਗਏ।
ਪਰ ਰਾਹੁਲ ਗਾਂਧੀ ਕਹਿੰਦੇ ਨੇ ਜਿਹੜੀ ਟਿੱਪਣੀ ਕੀਤੀ ਹੈ ਉਹ ਹਿੰਦੂ ਸਮਾਜ ਵਾਸਤੇ ਨਹੀਂ, ਆਰਐਸਐਸ, ਭਾਜਪਾ ਔਰ ਮੋਦੀ ਵਾਸਤੇ।
ਭਾਸ਼ਣ ਸੁਣੋ, ਰਾਹੁਲ ਗਾਂਧੀ ਦਾ ਭਾਸ਼ਣ ਸੁਣੋ ਕਿ ਐਡਾ ਹਲਕਾ ਆਦਮੀ ਜੇ ਹਿੰਮਤ ਗੱਲ ਕੀਤੀ ਹੈ ਤੇ ਹਿੰਮਤ ਦੇ ਨਾਲ ਮੁਕਾਬਲਾ ਕਰ, ਕਾਇਰ ਕਿਉਂ ਬਣ ਗਿਆ? ਜਾਓ ਵੀਡੀਓ ਅਪਲੋਡ ਕਰੋ, ਕੀ ਕਿਹਾ ਉਹਨੇ? ਕਿਹਾ ਜੋ ਹਿੰਦੂ ਸਮਾਜ ਕੇ ਲੋਕ ਹੈ ਇਹ ਹਿੰਸਕ ਹੈ। ਇਹ ਲਫ਼ਜ਼ ਉੱਥੇ ਸੁਣੋ। ਮੈਂ ਉਹਨੂੰ ਪੁੱਛਣਾ ਚਾਹੁੰਦਾ ਰਾਹੁਲ ਗਾਂਧੀ ਨੂੰ ਕਿ ਕੀ ਮਹਾਤਮਾ ਗਾਂਧੀ ਜੀ ਹਿੰਸਕ ਸੀਗੇ? ਹਿੰਦੂ ਸੀਗੇ। ਕੀ ਸਵਾਮੀ ਵਿਵੇਕਾਨੰਦ ਜੀ ਹਿੰਸਕ ਸੀਗੇ? ਹਿੰਦੂ ਸੀਗੇ। ਸੋ ਇਹ ਵਿਅਕਤੀ ਨੂੰ ਅੱਜ ਰਾਸ਼ਟਰ ਤੋਂ, ਦੇਸ਼ ਤੋਂ ਮਾਫੀ ਮੰਗਣੀ ਚਾਹੀਦੀ। ਫਿਰ ਉਸ ਤੋਂ ਬਾਅਦ ਅਲੱਗ-ਅਲੱਗ ਧਰਮਾਂ ਦੇ ਜਿਹੜੇ ਸਾਡੇ ਅਰਾਧਿ ਮਹਾਪੁਰਸ਼ ਹੋਏ ਨੇ, ਉਹਨਾਂ ਦੀਆਂ ਚਿੱਤਰ ਲੈ ਕੇ ਅਪਮਾਨਿਤ ਕੀਤਾ ਉਹਨਾਂ ਨੂੰ ਔਰ ਸਦਨ ਦੀ ਟੇਬਲ ਤੇ ਰੱਖਤੇ। ਇਸ ਇਮੈਚੁਰ ਰਾਹੁਲ ਗਾਂਧੀ ਨਾਂ ਦੇ ਵਿਅਕਤੀ ਨੇ ਉਹ ਚਿੱਤਰ ਦਿਖਾਣੇ ਸ਼ੁਰੂ ਕਰਤੇ ਟੇਬਲ ਵਿੱਚ। ਕੀ ਉਹ ਮਹਾਪੁਰਸ਼ਾਂ ਦੇ ਚਿੱਤਰਾਂ ਦਾ ਸਥਾਨ ਉਹ ਟੇਬਲ ਸੀਗੀ? ਫਿਰ ਅਗਨੀਵੀਰ ਯੋਜਨਾ ਦੇ ਨੂੰ ਜਾਣਕਾਰੀ ਉਹ ਕੋਈ ਨਹੀਂ ਹੈ। ਕਮ ਸੇ ਕਮ ਕੋਈ ਜਾਣਕਾਰੀ ਤੇ ਲੈ ਕੇ ਘਰੋਂ ਆਏ ਕਿ ਜੀ ਅਗਨੀਵੀਰ ਯੋਧਾ ਨੇ ਜਿਹੜੇ ਕਿ ਦੇਸ਼ ਦੇ ਲਈ ਕੁਰਬਾਨੀਆਂ ਦਿੰਦੇ ਨੇ, ਉਹਨਾਂ ਲਈ ਇਸ ਵਿਅਕਤੀ ਨੇ ਕਿਹਾ ਕਿ ਉਹ ਜੇ ਸ਼ਹੀਦ ਹੋ ਜਾਂਦੇ ਨੇ, ਉਹਨਾਂ ਨੂੰ ਮਿਲਦਾ ਹੀ ਕੁਝ ਨਹੀਂ।
ਔਰ ਉਸ ਸਮੇਂ ਸਾਡੇ ਰੱਖਿਆ ਮੰਤਰੀ ਰਾਜਨਾਥ ਜੀ ਨੂੰ ਉੱਠ ਕੇ ਇਹ ਕਹਿਣਾ ਪਿਆ ਕਿ ਇਹ ਤੁਹਾਡੀ ਜਾਣਕਾਰੀ ਨਹੀਂ ਹੈ, ਨੇਤਾ ਵਿਪਕਸ਼ ਰਾਹੁਲ ਗਾਂਧੀ ਜੀ, ਉਹਨਾਂ ਨੂੰ 1 ਕਰੋੜ ਰੁਪਇਆ ਜੇ ਕੋਈ ਸ਼ਹੀਦ ਹੋ ਜਾਂਦਾ ਅਗਨੀਵੀਰ ਤੇ ਭਾਰਤ ਸਰਕਾਰ ਦਿੰਦੀ ਹੈ। ਔਰ ਉਸ ਤੋਂ ਬਾਅਦ ਇਹ ਵਿਅਕਤੀ ਨੇ ਕਿਸੇ ਤਰ੍ਹਾਂ ਦਾ ਕੋਈ, ਜਿਹਨੂੰ ਕਹਿ ਸਕਦੇ ਹਾਂ, ਸ਼ਰਮਿੰਦਗੀ ਨਹੀਂ ਮਹਿਸੂਸ ਕੀਤੀ ਔਰ ਅੱਗੇ ਵਧ ਗਿਆ ਔਰ ਤਰ੍ਹਾਂ ਤਰ੍ਹਾਂ ਦੇ ਬੇਬੁਨਿਆਦ ਗੱਲਾਂ ਕਰ ਰਿਹਾ ਹੈ। ਔਰ ਸਾਰਾ ਸਦਨ ਅਚੰਭਿਤ ਸੀ ਕਿ ਇਸ ਸਦਨ ਦੀ ਮਰਿਆਦਾ ਦਾ ਕੀ ਬਣੇਗਾ ਭਵਿੱਖ ਦੇ ਵਿੱਚ, ਜਿੱਥੇ ਐਸਾ ਇਮੈਚੁਰਡ ਨੇਤਾ ਕਾਂਗਰਸ ਨੇ ਪ੍ਰੋਜੈਕਟ ਕਰ ਦਿੱਤਾ ਹੈ। ਔਰ ਮੈਂ ਤਾਂ ਸਮਝਣਾ ਕਿ ਵਿਪਕਸ਼ੀ ਨੇਤਾ ਵੀ, ਜਿਹੜੇ ਕਈ ਵਰਿਸ਼ਟ ਨੇਤਾ ਨੇ, ਵਿਦਵਾਨ ਵੀ ਨੇ ਵਿਪਕਸ਼ ਦੇ ਵਿੱਚ, ਉਹ ਵੀ ਪਿੱਛੇ ਬੈਠੇ ਸ਼ਰਮਿੰਦਗੀ ਮਹਿਸੂਸ ਕਰ ਰਹੇ ਸੀ ਕਿ ਅੱਜ ਇਹ ਜਿਹੜਾ ਮੋਦੀ ਜੀ ਦੀ ਜੋ ਸੁਨਾਮੀ ਤੋਂ ਘਬਰਾ ਕੇ ਇਹ ਜਿਹੜਾ ਇੰਡੀ ਗਠਬੰਧਨ ਬਣਿਆ ਹੈ ਤੇ ਨੇਤਾ ਕਿਹਨੂੰ ਅਸੀਂ ਬਣਾ ਲਿਆ ਹੈ? ਇਹ ਸਭ ਉੱਤਰਦਾਈ ਨੇ। ਜਿਸ ਵੇਲੇ ਐਸਾ ਵਿਅਕਤੀ ਅਸ਼ੋਭਨੀय ਵਿਵਹਾਰ ਕਰਦਾ ਹੈ ਸੰਸਦ ਵਿੱਚ, ਤੇ ਉਹਦਾ ਜੋ ਕਹਿ ਸਕਦੇ ਹਾਂ ਨਿੰਦਾ ਹੈ, ਉਹ ਸਾਰੇ ਉਹ ਵਿਅਕਤੀਆਂ ਨੂੰ ਜਾਂਦੀ ਹੈ ਜਿਨ੍ਹਾਂ ਨੇ ਉਹਨੂੰ ਨੇਤਾ ਵਿਪਕਸ਼ ਬਣਾਉਣ ਦੇ ਲਈ ਪ੍ਰਪੋਜ਼ ਕੀਤਾ। ਆਤੰਕਵਾਦ ਦਾ ਤਾਂਡਵ ਪੰਜਾਬ ਦੇ ਵਿੱਚ ਚੱਲਿਆ, ਲੱਖਾਂ ਜਾਨਾਂ ਕੁਰਬਾਨ ਹੋ ਗਈਆਂ ਹਰ ਧਰਮ ਦੇ ਲੋਕਾਂ ਦੀਆਂ, ਆਤੰਕਵਾਦੀਆਂ ਦਾ ਰਾਜ ਹੋ ਗਿਆ ਸੀ। ਜੇ ਇਹ ਕਾਂਗਰਸ ਨਾ ਹੁੰਦੀ ਤੇ ਪੰਜਾਬ ਵਿੱਚ ਆਤੰਕਵਾਦ ਨਾ ਹੁੰਦਾ। ਇਹ ਕਾਂਗਰਸ ਨਾ ਹੁੰਦੀ ਤੇ ਇਹ ਪਰਿਵਾਰਵਾਦ ਨੂੰ ਬੜਾਵਾ ਨਾ ਮਿਲਦਾ। ਪੰਡਤ ਨਹਿਰੂ ਜੀ, ਉਹਨਾਂ ਤੋਂ ਬਾਅਦ ਇੰਦਰਾ ਗਾਂਧੀ ਜੀ, ਉਹਨਾਂ ਤੋਂ ਬਾਅਦ ਰਾਜੀਵ ਗਾਂਧੀ ਜੀ ਔਰ ਉਹਨਾਂ ਤੋਂ ਬਾਅਦ ਸੋਨੀਆ ਗਾਂਧੀ ਜੀ ਔਰ ਇਹ ਇਮੈਚੁਰਡ ਰਾਹੁਲ ਗਾਂਧੀ। ਔਰ ਸਵਦੇਸ਼ੀ ਦੇ ਉੱਤੇ ਕੁਠਾਰਾਘਾਤ ਨਾ ਹੁੰਦਾ। ਸੋ ਅੱਜ ਇਹ ਕਾਂਗਰਸ ਦੀ ਸਰਕਾਰ ਰਹੀ ਔਰ ਉਸ ਸਰਕਾਰ ਦੇ ਵਿੱਚ ਮਨਮੋਹਨ ਸਿੰਘ ਜੀ ਦੀ ਸਰਕਾਰ ਜਾਂ ਪਹਿਲੇ 70 ਸਾਲਾਂ ਵਿੱਚ ਜਿਹੜਾ ਭ੍ਰਸ਼ਟਾਚਾਰ ਦਾ ਤਾਂਡਵ ਹੋਇਆ, ਉਹ ਕਰਾਉਣ ਵਾਲੀ ਇਹ ਕਾਂਗਰਸ ਸੀ। ਇਹ ਕਾਂਗਰਸ ਦਾ ਅੱਧਾ ਮੰਤਰੀ ਮੰਡਲ ਜਿਹੜਾ ਸੀਗਾ, ਉਹ ਜੇਲ੍ਹ ਦੇ ਵਿੱਚ ਬੰਦ ਸੀ ਔਰ ਜ਼ਬਰਦਸਤ ਘੁਟਾਲੇ, ਚਾਹੇ ਉਹ ਬੋਫਰਸ ਦਾ ਘੁਟਾਲਾ ਹੋਏ, ਚਾਹੇ ਉਹ ਸਪੈਕਟਰਮ ਦਾ ਘੁਟਾਲਾ ਹੋਏ, ਚਾਹੇ ਉਹ ਕੋਲ ਸਕੈਮ ਹੋਏ, ਉਹ ਝੜੀ ਇਹ ਕਾਂਗਰਸ ਨੇ ਲਾਈ ਔਰ 12 ਲੱਖ ਕਰੋੜ ਦੇ ਭ੍ਰਸ਼ਟਾਚਾਰ ਦੇ ਘੁਟਾਲੇ ਜਿਹੜੇ ਨੇ ਕੇਸ ਇਸ ਕਾਂਗਰਸ ਦੇ ਉੱਤੇ ਚੱਲ ਰਹੇ ਨੇ। ਇਹੀ ਕਾਂਗਰਸ ਹੈ ਜਿਹਦੇ ਰਾਜ ਦੇ ਵਿੱਚ ਦੰਗੇ ਹੁੰਦੇ ਸੀ, ਡਿਵਾਈਡ ਐਂਡ ਰੂਲ ਅੰਗਰੇਜ਼ਾਂ ਦੀ ਪਾਲਿਸੀ ਤੇ ਚੱਲਦੀ ਸੀ ਔਰ ਦੰਗੇ ਹੁੰਦੇ ਸੀ, ਹਿੰਦੂ ਮੁਸਲਿਮ ਦੰਗੇ ਹੁੰਦੇ ਸੀ, ਧਰਮਾਂ ਨੂੰ ਆਪਸ ਵਿੱਚ ਲੜਾਉਂਦੀ ਸੀ। ਅੱਜ ਤੁਸੀਂ ਦੇਖੋ, ਪ੍ਰਧਾਨ ਮੰਤਰੀ ਮੋਦੀ ਜੀ ਦੇ 10 ਸਾਲ ਕਿਸੇ ਜਗ੍ਹਾ ਕੋਈ ਦੰਗਾ ਨਹੀਂ ਹੁੰਦਾ ਹੁਣ। ਔਰ ਇਹ ਦੰਗੇ ਕਰਵਾਉਣ ਵਾਲੀ ਕੌਣ ਸੀ? ਸੱਤਾ ਸੁੱਖ ਲੈਣ ਵਾਲੀ ਪਰਿਵਾਰਵਾਦ ਦੀ ਸ਼ਿਕਾਰ ਇੱਕ ਕਾਂਗਰਸ ਸੀ। ਅੱਜ ਜੋ ਇਹਨਾਂ ਨੇ ਮਿਸ ਗਵਰਨੈਂਸ ਕੀਤੀ, ਜੋ ਗੁੰਡਾ ਰਾਜ ਹੋਇਆ, ਉਸ ਵੇਲੇ ਬਾਹੂਬਲੀਆਂ ਦਾ ਰਾਜ ਸੀ, ਅਪਰਾਧੀਆਂ ਦਾ ਰਾਜ ਸੀ, ਉਹ ਕਾਂਗਰਸ ਦੇ ਰਾਜ ਵਿੱਚ ਹੋਇਆ। ਔਰ ਇਹ ਕਾਂਗਰਸ ਜਿਹੜੀ ਲਗਾਤਾਰ ਤਿੰਨ ਵਾਰੀ ਬੁਰੀ ਤਰ੍ਹਾਂ ਹਾਰ ਚੁੱਕੀ ਹੈ। 2014 ਵਿੱਚ ਇਹ ਕਾਂਗਰਸ ਬੁਰੀ ਤਰ੍ਹਾਂ ਨਕਾਰੀ ਗਈ, ਮੋਦੀ ਜੀ ਪ੍ਰਧਾਨ ਮੰਤਰੀ ਬਣੇ। 2019 ਦੇ ਵਿੱਚ ਇਹ ਕਾਂਗਰਸ ਬੁਰੀ ਤਰ੍ਹਾਂ ਨਕਾਰੀ ਗਈ, ਮੋਦੀ ਜੀ ਫੇਰ ਪ੍ਰਧਾਨ ਮੰਤਰੀ ਬਣੇ। ਔਰ ਤੀਸਰੀ ਵਾਰ ਇਹ ਤਿੰਨ ਅੰਕਾਂ ਵਿੱਚ ਵੀ ਕਾਂਗਰਸ ਨਹੀਂ ਆ ਸਕੀ। ਔਰ ਜਿਹੜਾ ਵਿਪਕਸ਼ੀ ਇਹ ਜਿਹੜਾ ਇੰਡੀ ਗਠਬੰਧਨ ਬਣਿਆ ਸੀ, ਉਹ ਭਾਜਪਾ ਨੂੰ 240 ਸੀਟਾਂ ਮਿਲੀਆਂ। ਇਹ ਸਾਰਾ ਇੰਡੀ ਗਠਬੰਧਨ ਰਲ ਕੇ ਵੀ 240 ਦੀ ਸੰਖਿਆ ਤੱਕ ਨਹੀਂ ਪਹੁੰਚ ਸਕਿਆ। ਔਰ ਅਜੇ ਉਹੀ ਕਾਂਗਰਸ ਦਾ ਰਾਹੁਲ ਗਾਂਧੀ ਨੇਤਾ ਹੈ ਕਿ ਰੋਮ ਜਲ ਰਿਹਾ ਹੈ, ਕਾਂਗਰਸ ਮਿਟ ਰਹੀ ਹੈ। ਔਰ ਇਹ ਨੀਰੋ ਜਿਹੜਾ ਕਾਂਗਰਸ ਦਾ ਰਾਹੁਲ ਗਾਂਧੀ ਹੈ, ਇਹ ਆਪਣੀ ਹਾਰ ਭੁੱਲ ਕੇ ਭਾਜਪਾ ਦੀ ਜਿੱਤ ਦੇ ਉੱਤੇ ਖੁਸ਼ੀ ਜ਼ਾਹਰ ਕਰ ਰਿਹਾ ਹੈ। ਇਹਨੂੰ ਇਹ ਨਹੀਂ ਪਤਾ ਕਿ ਤੇਰੀਆਂ ਤੇ 99 ਸੀਟਾਂ ਆਈਆਂ ਨੇ, ਤੂੰ ਭਾਜਪਾ ਤੇ ਕਾਹਦੇ ਕਟਾਕਸ਼ ਕਰਨਾ ਪਿਆ? ਤੀਸਰੀ ਵਾਰੀ ਫੇਰ ਮੋਦੀ ਜੀ ਲਗਾਤਾਰ 62 ਸਾਲ ਤੋਂ ਬਾਅਦ ਹਿਸਟਰੀ ਰਿਪੀਟ ਹੋਈ ਕਿ ਕੋਈ ਇੱਕ ਰਾਜਨੇਤਾ ਜੋ ਵਿਸ਼ਵ ਦਾ ਸਭ ਤੋਂ ਲੋਕਪ੍ਰਿਯ ਨੇਤਾ ਹੈ, ਉਹ ਅੱਜ ਭਾਰਤ ਦੇ ਪ੍ਰਧਾਨ ਮੰਤਰੀ ਬਣੇ। ਸੋ ਮੈਂ ਇਹ ਮੰਗ ਕਰਾਂਗਾ, ਇਹ ਉਹ ਰਾਹੁਲ ਗਾਂਧੀ ਕਿੰਨਾ ਅਹੰਕਾਰੀ ਹੈ ਕਿ ਜਦੋਂ ਲੋਕ ਸਭਾ ਅਧਿਅਕਸ਼ ਜਿਹੜਾ ਦਾ ਜਿਸ ਵੇਲੇ ਆਸੀਨ ਸੀਗੇ, ਉਸ ਵੇਲੇ ਜਿਹੜੇ ਲੋਕ ਸਭਾ ਅਧਿਅਕਸ਼ ਨੇ ਜਦੋਂ ਮੋਦੀ ਜੀ ਆਏ ਤੇ ਮੋਦੀ ਜੀ ਦਾ ਅਭਿਵਾਦਨ ਕੀਤਾ। ਉਹ ਇਸ ਕਰਕੇ ਕੀਤਾ ਕਿ ਸਾਡੀ ਹਿੰਦੂ ਸੰਸਕ੍ਰਿਤੀ ਦੇ ਵਿੱਚ ਹੈ ਕਿ ਜਿਹੜਾ ਵੱਡੀ ਆਯੂ ਦੇ ਸਾਡੇ ਪਰਿਵਾਰ ਦੇ ਮੈਂਬਰ ਹੁੰਦੇ ਨੇ, ਅਸੀਂ ਉਹਨਾਂ ਨੂੰ ਸਿਰ ਝੁਕਾ ਕੇ ਨਮਸਕਾਰ ਕਰਨੇ ਆ। ਤੇ ਰਾਹੁਲ ਗਾਂਧੀ ਕੀ ਕਹਿ ਰਿਹਾ ਕਿ ਲੋਕ ਸਭਾ ਅਧਿਅਕਸ਼ ਓਮ ਬਿਰਲਾ ਜੀ ਨੇ ਮੋਦੀ ਜੀ ਦਾ ਤਾਂ ਸਿਰ ਝੁਕਾ ਕੇ ਅਭਿਵਾਦਨ ਕੀਤਾ, ਮੇਰਾ ਨਹੀਂ ਕੀਤਾ। ਉਹ ਤੂੰ ਉਮਰ ਵਿੱਚ ਵੀ ਉਹਨਾਂ ਤੋਂ ਛੋਟਾ, ਤੂੰ ਦਾਇਤਵ ਵਿੱਚ ਵੀ ਉਹਨਾਂ ਤੋਂ ਛੋਟਾ, ਤੇ ਤੂੰ ਐਡਾ ਅਹੰਕਾਰੀ, ਹਾਲੇ ਤਾਂ ਤੂੰ ਬਣਿਆ ਹੀ ਕੁਝ ਨਹੀਂ। ਰਾਹੁਲ ਗਾਂਧੀ, ਤੁਸੀਂ ਤੇ ਹਾਲੇ ਸਿਰਫ ਵਿਪਕਸ਼ ਦੇ ਨੇਤਾ ਹੀ ਬਣੇ ਹੋ ਤੇ ਇੰਨਾ ਅਹੰਕਾਰ ਕਿ ਤੁਹਾਡੀ ਈਗੋ ਹਰਟ ਹੋ ਗਈ ਕਿ ਅੱਜ ਮੋਦੀ ਜੀ ਆਯੂ ਵਿੱਚ ਤੁਹਾਡੇ ਤੋਂ ਕਿੰਨੇ ਵੱਡੇ ਨੇ।
ਤੇ ਜੇ ਓਮ ਬਿਰਲਾ ਜੀ ਨੇ ਉਹਨਾਂ ਦਾ ਸਨਮਾਨ ਕਰਤਾ ਤੇ ਤੁਹਾਡੀ ਈਗੋ ਜਿਹੜੀ ਹੈ, ਫਾਲਸ ਈਗੋ, ਉਹ ਹਰਟ ਹੋ ਗਈ। ਸੋ ਇੱਕ ਚਿੰਤਨ ਦਾ ਵਿਸ਼ਾ ਹੈ ਦੇਸ਼ ਲਈ, ਇਹ ਚਿੰਤਾ ਦਾ ਵਿਸ਼ਾ ਦੇਸ਼ ਲਈ ਕਿ ਐਸੇ ਵਿਅਕਤੀ ਰਾਹੁਲ ਗਾਂਧੀ ਜੈਸੇ ਔਰ ਐਸੇ ਲੋਕ ਜਿਨ੍ਹਾਂ ਨੇ ਇਹ ਅੱਜ ਗੁੰਡਾਗਰਦੀ ਟਾਈਪ ਦਿਖਾਣੀ ਸ਼ੁਰੂ ਕਰਤੀ ਹੈ ਕਿ ਸੰਸਦ ਨਹੀਂ ਚੱਲਣ ਦਿਆਂਗੇ, ਸਰਕਾਰ ਨਹੀਂ ਚੱਲਣ ਦਿਆਂਗੇ। ਸਰਕਾਰ ਸਭ ਦੀ ਹੁੰਦੀ ਹੈ, ਪ੍ਰਧਾਨ ਮੰਤਰੀ ਸਭ ਦੇ ਹੁੰਦੇ ਨੇ, ਨਿਰਵਾਚਿਤ ਹੋ ਜਾਂਦੇ ਨੇ। ਤੇ ਜੇ ਦੇਸ਼ ਦੀ ਸਰਕਾਰ ਤੁਸੀਂ ਕਹਿੰਦੇ ਹੋ ਨਹੀਂ ਚੱਲਣ ਦਿਓਗੇ ਕਿ, ਤੇ ਇਹਦਾ ਮਤਲਬ ਦੇਸ਼ ਨੂੰ ਤੁਸੀਂ ਵਾਪਸ ਲਿਜਾਣਾ ਚਾਹੁੰਦੇ ਹੋ ਆਪਣੇ ਉਸ ਕਾਲੇ ਸ਼ਾਸਨ ਵਿੱਚ। ਐਸਾ ਨਹੀਂ ਹੋਏਗਾ। ਅੱਜ ਦੇਸ਼ ਬੱਬਰ ਸ਼ੇਰ ਪ੍ਰਧਾਨ ਮੰਤਰੀ, ਇੱਕ ਸੰਨਿਆਸੀ, ਇੱਕ ਤਪਸਵੀ, ਇੱਕ ਯਸ਼ਸਵੀ, ਇੱਕ ਇਮਾਨਦਾਰ ਪ੍ਰਧਾਨ ਮੰਤਰੀ, ਇੱਕ ਪ੍ਰਧਾਨ ਸੇਵਕ ਨਰਿੰਦਰ ਮੋਦੀ ਜੀ ਦੇ ਹੱਥ 'ਚ ਹੈ। ਇਹ ਕਾਂਗਰਸ ਤੇ ਉਹਦੇ ਸਾਥੀਆਂ ਦਾ ਕੋਈ ਕੁਚੱਕਰ ਨਹੀਂ ਚੱਲੇਗਾ। ਮੋਦੀ ਜੀ ਜਿਨ੍ਹਾਂ ਨੇ ਆਂਦਿਆਂ ਹੀ ਝੜੀ ਲਾਤੀ ਕਿਸਾਨਾਂ ਦੀ, ਸਨਮਾਨ ਨਿਧੀ ਦੀ ਘੋਸ਼ਣਾ ਕਰਤੀ, ਐਮਐਸਪੀ ਜਿਹੜੀ ਹੈ ਵਧਾਤੀ, 70 ਸਾਲ ਦੇ ਬਜ਼ੁਰਗ ਜਿਹੜੇ ਨੇ, ਉਹਨਾਂ ਦੀ ਟਰਾਂਸਜੈਂਡਰ ਵੀ ਨੇ, ਉਹਨਾਂ ਨੂੰ 5 ਲੱਖ ਰੁਪਏ ਦਾ ਜਿਹੜਾ ਸਿਹਤ ਬੀਮਾ ਉਹ ਦੇਤਾ। ਔਰ ਇਹ ਜਿਹੜੀ ਕਾਂਗਰਸ ਕਹਿ ਰਹੀ ਹੈ ਕਿ ਭਾਰਤ ਤੀਜੀ ਅਰਥ ਵਿਵਸਥਾ ਨਹੀਂ ਬਣੇ।